ਲੱਗੇ ਰਹੇ ਅੱਗ ਬੁਝਾਉਣ ਨੂੰ। ਗੱਡੀਆਂ ਦਾ ਨਾ ਕੋਈ ਸਾਧਨ ਨਹੀਂ, ਗੱਡੀ ਬਹੁਤ ਬਹੁਤ ਲੇਟ ਆਈ ਆ।
ਅੱਛਾ।
ਉੱਥੇ ਕਬੂਤਰ ਤੇ ਕਬੂਤਰ ਵੇਚ ਸੀ।
ਅੱਛਾ।
ਲੋਕਾਂ ਨੇ ਕਿਸੇ ਤਰ੍ਹਾਂ ਉੱਥੇ ਮਤਲਬ ਕਿ ਕਬੂਤਰ ਨੂੰ ਹਟਾਇਆ ਉੱਥੋਂ ਦੀ ਉੱਥੇ।
ਚਾਚਾ, ਆਈਡੀ ਥੱਲੇ ਕਰੀ ਮਾੜੀ।
ਨੁਕਸਾਨ ਨਹੀਂ ਹੋਇਆ।
ਅੱਛਾ।
ਬਾਕੀ ਗੱਡੀਆਂ ਬਹੁਤ ਲੇਟ ਆਈਆਂ ਨੇ।
ਅੱਛਾ, ਕਦੋਂ ਦੀ ਅੱਗ ਲੱਗੀ ਹੋਈ ਹੈ?
ਤਕਰੀਬਨ ਅੱਧੇ ਘੰਟੇ ਤੋਂ ਉੱਪਰ ਹੋ ਗਿਆ।
ਤੇ ਅੱਗ ਲੱਗਣ ਦੇ ਕਾਰਨ ਪਤਾ ਲੱਗਿਆ ਕਿੱਦਾਂ ਅੱਗ ਲੱਗੀ ਹੈ?
ਨਹੀਂ, ਆਪਾਂ ਫੈਕਟਰੀ 'ਚ ਕੰਮ ਕਰਦੇ ਪਏ ਸੀ, ਆਪਾਂ ਧੂੰਆਂ ਦੇਖਿਆ, ਆਪਾਂ ਭੱਜਦੇ ਭੱਜਦੇ ਆਏ ਆਪਾਂ।
ਭਾਈ, ਕਿਸ ਚੀਜ਼ ਦਾ ਕੰਮ ਸੀਗਾ ਜੀ?
ਇੱਥੇ ਭਾਜੀ ਸ਼ਾਇਦ ਖੋਹ ਦਾ ਕੰਮ ਸੀ, ਬਾਕੀ ਸਾਨੂੰ ਇੰਨਾ ਪਤਾ ਨਹੀਂ ਆ। ਆਪਾਂ ਅੱਗ ਦੇਖੀ ਸੀ, ਭੱਜਦੇ ਭੱਜਦੇ ਆਏ ਆ ਇੱਧਰ।
ਤੇ ਹੁਣ ਕਿੰਨੀ ਦੇਰ ਬਾਅਦ ਫਾਇਰ ਗੇਟ ਦੀਆਂ ਗੱਡੀਆਂ ਪਹੁੰਚੀਆਂ?
ਮੈਂ ਕਹਿੰਦਾ ਅੱਧੇ ਘੰਟੇ ਤੋਂ ਉੱਪਰ ਗੱਡੀ ਨੂੰ ਅੱਧੇ ਅੱਧੇ ਘੰਟੇ ਤੋਂ ਉੱਪਰ ਬਾਅਦ ਗੱਡੀ 'ਚ ਆਈ ਆ।
ਕੋਈ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਪਤਾ ਨਹੀਂ ਬਾਕੀ।
ਗੱਡੀਆਂ ਦਾ ਕਿੰਨੀਆਂ ਕੁ ਦਾ ਨੁਕਸਾਨ ਹੋਇਆ?
ਗੱਡੀਆਂ ਦਾ ਕੋਈ ਨੁਕਸਾਨ ਨਹੀਂ, ਬਾਕੀ ਬਚਾਅ ਹੋ ਗਿਆ ਜੀ।
ਬੰਦੇ ਨਾਲ ਸਾਰਿਆਂ ਨੇ ਮਿਲ ਕੇ ਬਚਾ ਲਿਆ।
ਸਾਰੇ ਬੰਦਿਆਂ ਨੇ ਤੇ ਮਿਲ ਕੇ ਬਹੁਤ ਕੋਸ਼ਿਸ਼ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਬਚਾਅ ਬਚਾਅ ਕੀਤਾ ਵਾ।
ਠੀਕ ਹੈ ਜੀ।
ਬਾਕੀ ਪੁਲਿਸ ਵਾਲਿਆਂ ਨੇ ਵੀ ਤਾਂ ਬਹੁਤ ਹੈਲਪ ਕੀਤੀ ਹੈ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਉਹਨਾਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਕੀ ਕਹਿੰਦੇ ਸੀਗੇ ਤੁਸੀਂ? ਕਦੋਂ ਦੀ ਮਤਲਬ ਕਿ ਅੱਗ ਲੱਗੀ ਜਾਂ?
ਇੱਥੇ ਹੈਗਾ ਖੋਹ ਦਾ ਕੰਮ, ਖੋਹ ਦਾ ਕੰਮ ਆ, ਖੋਹ ਦਾ ਕੰਮ ਕਰਦਾ ਬੰਦੇ ਇੱਥੇ। ਕੋਈ ਬੰਦੇ ਬਾਹਰੋਂ ਆ ਕੇ, ਕੋਈ ਮਜ਼ਦੂਰ ਆ ਕੇ ਤੇ ਪ੍ਰਵਾਸੀ ਸੱਜਣ ਆ ਕੇ ਤੇ ਖੋਹ ਦਾ ਕੰਮ ਕਰਦੇ ਆ। ਹਰੇਕ ਸਾਲ ਇਦਾਂ ਹੁੰਦਾ, ਇਹ ਨਵਾਂ ਨਹੀਂ ਹੋਇਆ ਅੱਜ, ਹਰੇਕ ਸਾਲ ਇਦਾਂ ਹੁੰਦਾ। ਜਦੋਂ ਇਹ ਬੰਦਾ ਮਾਲ ਇਕੱਠਾ ਕਰ ਲੈਂਦਾ, ਮਾਲ ਇਕੱਠਾ ਕਰਨ ਤੋਂ ਬਾਅਦ ਵਿੱਚ ਸਵੇਰ ਦਾ ਇੱਥੇ ਬੈਠਾ ਬੰਦਾ ਇੱਥੇ ਸਿਰਫ ਇੱਕ 5 ਮਿੰਟ ਲਈ ਖੱਬੇ ਸੱਜੇ ਹੋਇਆ ਤੇ ਕਿਸੇ ਬੰਦੇ ਨੇ ਸ਼ਰਾਰਤ ਕੀਤੀ ਹੈ।
ਇੱਧਰ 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 ਕੈਮਰੇ ਵਾਲੇ।
ਸਿਰਫ ਇੱਕ 5 ਮਿੰਟ ਦੇ ਵਿੱਚ, 5 ਮਿੰਟਾਂ ਦੇ ਵਿੱਚ ਬੰਦੇ ਨੇ ਫੋਨ ਸੁਣਦਾ ਬਾਹਰ ਚਲਿਆ ਗਿਆ ਤੇ ਕਿਸੇ ਨੇ ਸ਼ਰਾਰਤ ਕੀਤੀ ਹੈ ਤੇ ਖੋਹ ਦਾ ਕੰਮ, ਖੋਹ ਨੂੰ ਅੱਗ ਪੈਂਦੀ ਹੈ ਪੈਟਰੋਲ ਵਾਂਗੂ।
ਲੱਗੇ ਰਹੇ ਅੱਗ ਬੁਝਾਉਣ ਨੂੰ। ਗੱਡੀਆਂ ਦਾ ਨਾ ਕੋਈ ਸਾਧਨ ਨਹੀਂ, ਗੱਡੀ ਬਹੁਤ ਬਹੁਤ ਲੇਟ ਆਈ ਆ।
ਅੱਛਾ।
ਉੱਥੇ ਕਬੂਤਰ ਤੇ ਕਬੂਤਰ ਪਏ ਸੀ।
ਅੱਛਾ।
ਲੋਕਾਂ ਨੇ ਕਿਸੇ ਤਰ੍ਹਾਂ ਉੱਥੇ ਮਤਲਬ ਕਿ ਕਬੂਤਰ ਹੁਣ ਹਟਾਇਆ ਉੱਥੋਂ
ਕਰ ਆਈਡੀ
ਯਾਰ, ਆਹ ਦੇਖ ਪੰਜਾਬ।
ਦੀ, ਕੁਛ ਵੀ ਨੁਕਸਾਨ ਨਹੀਂ ਹੋਇਆ।
ਚਾਚਾ, ਆਈਡੀ ਥੱਲੇ ਕਰੀ ਮਾੜੀ। ਅੱਛਾ।
ਬਾਕੀ ਗੱਡੀਆਂ ਬਹੁਤ ਲੇਟ ਆਈਆਂ ਨੇ।
ਅੱਛਾ, ਕਦੋਂ ਦੀ ਅੱਗ ਲੱਗੀ ਹੋਈ ਹੈ?
ਤਕਰੀਬਨ ਅੱਧੇ ਘੰਟੇ ਤੋਂ ਉੱਪਰ ਹੋ ਗਿਆ।
ਤੇ ਅੱਗ ਲੱਗਣ ਦੇ ਕਾਰਨ ਪਤਾ ਲੱਗਿਆ ਕਿੱਦਾਂ ਅੱਗ ਲੱਗੀ ਹੈ?
ਇਹ ਤਾਂ ਸਾਨੂੰ ਪਤਾ ਨਹੀਂ, ਆਪਾਂ ਫੈਕਟਰੀ 'ਚ ਕੰਮ ਕਰਦੇ ਪਏ ਸੀ, ਆਪਾਂ ਧੂੰਆਂ ਦੇਖਿਆ, ਆਪਾਂ ਭੱਜਦੇ ਭੱਜਦੇ ਆਏ ਆਪਾਂ।
ਇਹ ਅੱਗ ਲੱਗੀ ਹੈ, ਸ਼ਰਾਰਤ ਕੀਤੀ ਕਿਸੇ ਨੇ।
ਅੱਛਾ,
ਭਾਈ, ਕਿਸ ਚੀਜ਼ ਦਾ ਕੰਮ ਸੀਗਾ ਜੀ?
ਇੱਥੇ ਭਾਜੀ ਸ਼ਾਇਦ ਖੋਹ ਦਾ ਕੰਮ ਸੀ, ਬਾਕੀ ਸਾਨੂੰ ਇੰਨਾ ਪਤਾ ਨਹੀਂ। ਆਪਾਂ ਅੱਗ ਦੇਖੀ ਸੀ, ਭੱਜਦੇ ਭੱਜਦੇ ਆਏ ਹਾਂ ਇੱਧਰ।
ਤੇ ਹੁਣ ਕਿੰਨੀ ਦੇਰ ਬਾਅਦ ਫਾਇਰ ਗੇਟ ਦੀ ਗੱਡੀਆਂ ਪਹੁੰਚੀਆਂ?
ਮੈਂ ਕਹਿੰਦਾ ਅੱਧੇ ਘੰਟੇ ਤੋਂ ਉੱਪਰ ਗੱਡੀ ਨੂੰ ਅੱਧੇ ਘੰਟੇ ਤੋਂ ਉੱਪਰ ਬਾਅਦ ਗੱਡੀ 'ਚ ਆਈ ਆ।
ਕੋਈ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਹੁਣ ਗੱਡੀਆਂ ਬਹੁਤ ਲੇਟ ਹੋਈਆਂ, ਜਾਨੀ ਦਾ ਨੁਕਸਾਨ ਪਤਾ ਨਹੀਂ ਬਾਕੀ।
ਗੱਡੀਆਂ ਦਾ ਕਿੰਨੀਆਂ ਕੁ ਦਾ ਨੁਕਸਾਨ ਹੋਇਆ?
ਗੱਡੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਬਾਕੀ ਬਚਾਅ ਹੋ ਗਿਆ ਜੀ।
ਬੰਦੇ ਨੇ ਸਾਰਿਆਂ ਨੇ ਮਿਲ ਕੇ ਬਚਾ ਲਿਆ ਜੀ।
ਸਾਰੇ ਬੰਦਿਆਂ ਨੇ ਤੇ ਮਿਲ ਕੇ ਬਹੁਤ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਬਚਾਅ ਕੀਤਾ ਵਾ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਪੁਲਿਸ ਵਾਲਿਆਂ ਨੇ ਵੀ ਤਾਂ ਬਹੁਤ ਹੈਲਪ ਕੀਤੀ ਹੈ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਉਹਨਾਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਕੀ ਕਹਿੰਦੇ ਸੀਗੇ ਤੁਸੀਂ, ਕਦੋਂ ਦੀ ਮਤਲਬ ਕਿ ਅੱਗ ਲੱਗੀ ਜਾਂ?
ਇੱਥੇ ਹੈਗਾ ਖੋਹ ਦਾ ਕੰਮ, ਖੋਹ ਦਾ ਕੰਮ ਆ, ਖੋਹ ਦਾ ਕੰਮ ਕਰਦਾ ਬੰਦੇ ਇੱਥੇ।
ਅੱਛਾ।
ਕੋਈ ਬੰਦੇ ਬਾਹਰੋਂ ਆ ਕੇ, ਕੋਈ ਮਜ਼ਦੂਰ ਆ ਕੇ ਤੇ ਪ੍ਰਵਾਸੀ ਸੱਜਣ ਆ ਕੇ ਤੇ ਖੋਹ ਦਾ ਕੰਮ ਕਰਦੇ ਆ। ਹਰੇਕ ਸਾਲ ਇਦਾਂ ਹੁੰਦਾ, ਇਹ ਨਵਾਂ ਨਹੀਂ ਹੋਇਆ ਅੱਜ, ਹਰੇਕ ਸਾਲ ਇਦਾਂ ਹੁੰਦਾ। ਜਦੋਂ ਇਹ ਬੰਦਾ ਮਾਲ ਇਕੱਠਾ ਕਰ ਲੈਂਦਾ, ਮਾਲ ਇਕੱਠਾ ਕਰਨ ਤੋਂ ਬਾਅਦ ਵਿੱਚ ਸਵੇਰ ਦਾ ਇੱਥੇ ਬੈਠਾ ਬੰਦਾ ਇੱਥੇ ਸਿਰਫ ਇੱਕ 5 ਮਿੰਟ ਲਈ ਖੱਬੇ ਸੱਜੇ ਹੋਇਆ ਤੇ ਕਿਸੇ ਬੰਦੇ ਨੇ ਸ਼ਰਾਰਤ ਕੀਤੀ ਆ।
ਇੱਧਰ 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 ਕੈਮਰੇ ਵੱਲ।
ਅੱਛਾ।
ਸਿਰਫ ਇੱਕ 5 ਮਿੰਟ ਦੇ ਵਿੱਚ, 5 ਮਿੰਟਾਂ ਦੇ ਵਿੱਚ ਬੰਦੇ ਨੇ ਫੋਨ ਸੁਣਦਾ ਬਾਹਰ ਚਲਿਆ ਗਿਆ ਤੇ ਕਿਸੇ ਨੇ ਸ਼ਰਾਰਤ ਕੀਤੀ ਆ ਤੇ ਖੋਹ ਦਾ ਕੰਮ, ਖੋਹ ਨੂੰ ਅੱਗ ਪੈਂਦੀ ਆ ਪੈਟਰੋਲ ਵਾਂਗੂ।